ਨੈਕਸਟ ਸੂਟ ਤੁਸੀਂ ਸਾਡਾ ਦੇਖ ਸਕਦੇ ਹੋ, ਇਹ ਆਪਾਂ ਨਾ ਡਬਲ ਟੋਨ ਸਿਲਕ ਦੇ ਉੱਤੇ ਰੈਡੀ ਕੀਤਾ। ਇਹਦੇ ਵਿੱਚ ਮਤਲਬ ਮਹਿਰੂਨ ਕਲਰ ਦੇ ਵਿੱਚ ਰੈਡੀ ਕੀਤਾ। ਆਹ ਵਾਲੀ ਐਮਬ੍ਰੋਇਡਰੀ ਹੈ ਜਿਹੜੀ, ਇਹ ਵਾਲੀ ਇਹਦੀ ਨੈਕ ਤੇ ਹੈ, ਇਹ ਵਾਲੀ ਜਿਹੜੀ ਇਹਦੇ ਘੇਰੇ ਤੇ ਦਿੱਤੀ ਹੋਈ ਹੈ। ਸੇਮ ਹੀ ਵਰਕ ਜਿਹੜਾ ਹੈਗਾ ਇਹਦੀ ਬਾਜੂ ਤੇ ਦਿੱਤਾ ਹੋਇਆ।
ਠੀਕ ਆ ਜੀ।
ਇਹ ਵਾਲਾ ਜਿਹੜਾ ਹੈਗਾ, ਮਤਲਬ ਬਾਜ਼ਾਰ ਦੇ ਵਿੱਚ ਤੁਸੀਂ ਵਰਕ ਦਾ ਰੇਟ ਹੀ ਪਤਾ ਕਰੋ, ਦੋ ਹਜ਼ਾਰ ਤੋਂ ਘੱਟ ਨਹੀਂ ਤੁਹਾਨੂੰ ਕੋਈ ਦਿੰਦਾ।
ਹਾਂਜੀ। ਓਕੇ।
ਮਤਲਬ ਅਸੀਂ ਜਿਹੜਾ ਇਹ ਵਾਲਾ ਵਰਕ ਆ, ਤੁਸੀਂ ਸਾਡੇ ਤੋਂ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ। ਅਸੀਂ ਸਿਰਫ ਤੁਹਾਨੂੰ ਤੇਰਾਂ ਚੌਦਾਂ ਸੌ ਦੀ ਰੇਂਜ ਦੇ ਵਿੱਚ ਇਹ ਵਾਲਾ ਵਰਕ ਕਰਵਾ ਕੇ।
ਜੀ ਭੈਣੇ।
ਹੈਂਡ ਵਰਕ, ਮਸ਼ੀਨ ਵਰਕ ਤੋਂ ਇਲਾਵਾ ਤੁਹਾਨੂੰ ਸਾਡੇ ਕੋਲ ਜਿਹੜੀ ਹੈਗੀ ਹੈਗੀ ਕਾਟਨ ਦੇ ਸੂਟਸ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀ ਮਿਲੂਗੀ। ਤੁਸੀਂ ਸਾਡੇ ਕੋਲੋਂ ਪ੍ਰਿੰਟਡ ਸੂਟ, ਮਤਲਬ ਵਿਦ ਦੁਪੱਟਾ, ਆਲ ਓਵਰ ਜਾਂ ਮਤਲਬ ਮੈਚਿੰਗਸ, ਕਿਸੇ ਵੀ ਤਰ੍ਹਾਂ ਦੇ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਵਾਲੇ ਸੂਟਸ ਵੀ ਅਸੀਂ ਤੁਹਾਨੂੰ ਘਰੇ ਬੈਠੇ ਪਹੁੰਚਾਵਾਂਗੇ।
ਹਾਂਜੀ।
ਨੈਕਸਟ ਸੂਟ ਵੀ ਜਿਹੜਾ ਹੈਗਾ ਆਪਾਂ ਹੌਟ ਪਿੰਕ ਕਲਰ ਦੇ ਵਿੱਚ ਰੈਡੀ ਕੀਤਾ। ਇਹਦੇ ਵਿੱਚ ਬੀ ਸ਼ੇਪ ਦੇ ਵਿੱਚ ਨੈਕ ਬਣਿਆ ਹੋਇਆ। ਇਹਦੇ ਵਿੱਚ ਜਿਹੜਾ ਘੇਰੇ ਦੇ ਉੱਪਰ ਜਿਹੜਾ ਮੋਰਨੀਆਂ ਵਾਲੀ ਡਿਜ਼ਾਈਨਿੰਗ ਬਣੀ ਹੋਈ ਹੈ, ਸੇਮ ਜਿਹੜੀ ਹੈਗੀ ਇਹ ਇਹਦੇ ਫਰੰਟ ਤੇ ਆਊਗਾ ਹੈਗਾ, ਨੀਡਲ ਵਰਕ ਦੇ ਨਾਲ ਰੈਡੀ ਕੀਤਾ ਹੋਇਆ ਆਪਾਂ। ਇਹ ਵਾਲੀ ਡਿਜ਼ਾਈਨਿੰਗ ਇਹਦੀ ਨੈਕ ਤੇ ਆਊਗੀ, ਇਹ ਵਾਲੀ ਜਿਹੜੀ ਡਿਜ਼ਾਈਨਿੰਗ ਇਹਦੇ ਘੇਰੇ ਤੇ ਬਣੀ ਹੋਈ ਹੈ।
ਠੀਕ ਹੈ ਜੀ।
ਇਹਦੇ ਨਾਲ ਆਪਾਂ ਟਾਈ ਐਂਡ ਡਾਈ ਦਾ ਪਿਓਰ ਔਰਗੈਂਜਾ ਦਾ ਦੁਪੱਟਾ ਜਿਹੜਾ ਹੈਗਾ ਰੈਡੀ ਕਰਵਾਇਆ ਹੈਗਾ।
ਲਓ ਜੀ, ਆਹ ਦੁਪੱਟਾ ਆ ਗਿਆ।
ਇਹ ਦੁਪੱਟੇ ਤੇ ਤੁਸੀਂ ਲੇਸ ਵਗੈਰਾ ਲਗਾ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਵਾਲੇ ਸੂਟ ਦਿਖਾਵਾਂਗੇ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਤੁਸੀਂ ਦੇਖੋ।
ਹਾਂਜੀ।
ਪਫ ਵਰਕ ਦੇ ਉੱਪਰ ਜਿਹੜਾ ਆਪਾਂ ਲੇਸਸ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਸੂਟ ਵੀ ਤੁਹਾਨੂੰ ਜਿਹੜਾ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲ ਜੂਗਾ।
ਠੀਕ ਹੈ ਜੀ।
ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਡਿਜ਼ਾਈਨ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਹੈਗਾ ਆਪਣਾ ਆਫ ਵਾਈਟ ਦੇ ਕਲਰ ਦੇ ਵਿੱਚ ਆ, ਪਿਓਰ ਔਰਗੈਂਜਾ ਦਾ। ਨੈਕ ਤੇ ਇਹਦੀ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹ ਵਾਲੀ ਐਮਬ੍ਰੋਇਡਰੀ ਜਿਹੜੀ ਇਹਦੀ ਸਲੀਵਸ ਤੇ ਆਊਗੀ। ਇਹਦੇ ਨਾਲ ਆਪਾਂ ਜਿਹੜੀ ਹੈਗੀ ਹੈਗੀ ਖੀਨ ਖਾਬ ਦੀ ਬਾਟਮ ਲਾਈ ਆ ਵਿਦ Hand work.
ਠੀਕ ਹੈ ਜੀ। ਠੀਕ ਹੈ।
ਅਸੀਂ ਕਿਸੇ ਕਸਟਮਰ ਦਾ ਰੈਡੀ ਕਰਕੇ ਦਿੱਤਾ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਇਹਦੀ ਨੈਕ ਤੇ ਡਿਜ਼ਾਈਨਿੰਗ ਬਣਾਈ ਹੈ ਕਸਟਮਰ ਦੀ ਚੋਇਸ ਦੇ ਅਕੋਰਡਿੰਗ।
ਠੀਕ ਹੈ ਜੀ।
ਇਹਦੇ ਜਿਹੜੀ ਹੈਗੀ ਆਹ ਵਾਲੀ ਡਿਜ਼ਾਈਨਿੰਗ ਆਪਾਂ ਬਾਟਮ ਤੇ ਬਣਵਾਈ ਹੈ। ਤੁਸੀਂ ਸਾਡੇ ਤੋਂ ਮਤਲਬ ਵਰਕ ਤੋਂ ਇਲਾਵਾ ਕੋਈ ਲੈਸਸ ਵਗੈਰਾ ਲਗਾ ਕੇ ਵੀ ਡਿਜ਼ਾਈਨਿੰਗ ਨਾਲ ਤਿਆਰ ਕਰਵਾ ਸਕਦੇ।
ਹਾਂਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਜ਼ਿਲ੍ਹਾ ਬਠਿੰਡੇ ਦੇ ਸ਼ਹਿਰ ਭੁੱਚੋ ਮੰਡੀ। ਅੱਜ ਤੁਹਾਨੂੰ ਇੱਕ ਬਹੁਤ ਹੀ ਇੱਕ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਵਾਂਗੇ, ਜਿੱਥੋਂ ਤੁਸੀਂ ਹਰ ਤਰ੍ਹਾਂ ਦੇ ਸੂਟ ਲੈ ਸਕਦੇ ਹੋ ਤੇ ਹਰ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ। ਅਗਰ ਜ਼ਿਆਦਾ ਤੁਸੀਂ ਗੱਲ ਕਰੋਗੇ ਤਾਂ ਜ਼ਿਆਦਾ ਇਹਨਾਂ ਦਾ ਜਿਹੜਾ ਕੰਮ ਆ ਉਹ ਵਰਕ ਦਾ ਨਾ, ਤੁਸੀਂ ਕਿਸੇ ਵੀ ਤਰ੍ਹਾਂ ਸੂਟ ਤੇ ਵਰਕ ਕਰਾਉਣਾ, ਉਹ ਤੁਸੀਂ ਬਹੁਤ ਹੀ ਰੀਜਨੇਬਲ ਪ੍ਰਾਈਸ ਤੇ ਇਹਨਾਂ ਤੋਂ ਕਰਾ ਸਕਦੇ ਹੋ, ਘੱਟ ਰੇਟਾਂ ਤੇ ਤਿਆਰ ਕਰਾ ਸਕਦੇ ਹੋ। ਤੇ ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ। ਬਾਕੀ ਨਾ ਜਿਹੜੇ ਵਰਕ ਵਾਲੇ ਸੂਟ ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ, ਬਾਕੀ ਤੁਹਾਨੂੰ ਪ੍ਰਾਈਸ ਵੀ ਆਪਾਂ ਦੱਸਾਂਗੇ ਕਿੰਨੇ ਕੁ ਜਿਹੜਾ ਤੁਸੀਂ ਵਰਕ ਇੱਥੋਂ ਕਰਾ ਸਕਦੇ ਹੋ ਨਾ। ਤੇ ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਹਾਂ। ਤੇ ਤੁਸੀਂ ਐਡਰੈਸ ਦਾ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਕਿਵੇਂ ਸ਼ੌਪ ਤੇ ਪਹੁੰਚਣਾ, ਪ੍ਰੋਪਰ ਤੁਹਾਨੂੰ ਆਪਾਂ ਐਡਰੈਸ ਦੱਸਾਂਗੇ। ਜੇ ਆਪਾਂ ਗੱਲ ਕਰੀਏ ਬਠਿੰਡੇ ਸ਼ਹਿਰ ਤੋਂ ਨਾ, ਇਹ ਜਿਹੜਾ ਸ਼ਹਿਰ ਆ ਪੰਦਰਾਂ ਕਿਲੋਮੀਟਰ ਦੂਰੀ ਤੇ ਰਹਿ ਜਾਂਦਾ ਨਾ ਬਠਿੰਡੇ ਸ਼ਹਿਰ ਤੋਂ। ਤੇ ਤੁਸੀਂ ਮੇਨ ਬੱਸ ਸਟੈਂਡ ਭੁੱਚੋ ਮੰਡੀ ਆ ਕੇ ਨਾ ਬਹੁਤ ਸੌਖੇ ਤਰੀਕੇ ਨਾਲ ਸ਼ੌਪ ਤੇ ਪਹੁੰਚ ਸਕਦੇ ਹੋ। ਸੋ ਵੀਡੀਓ ਨੂੰ ਆਪਾਂ ਲੰਬਾ ਨਾ ਲਿਆਂਦੇ, ਤੁਹਾਨੂੰ ਆਪਾਂ ਸਾਰਾ ਐਡਰੈਸ ਦੱਸ ਕੇ ਸ਼ੌਪ ਤੇ ਲੈ ਕੇ ਚੱਲਦੇ ਹਾਂ। ਤੇ ਭੁੱਚੋ ਮੰਡੀ ਸ਼ਹਿਰ ਦਾ ਇਹ ਹੈਗਾ ਫੁਹਾਰਾ ਚੌਂਕ, ਇੱਥੇ ਨਾਲ ਹੀ ਆ ਬੱਸ ਸਟੈਂਡ। ਤੁਸੀਂ ਜੇ ਬੱਸ ਆਉਣਾ ਤਾਂ ਇੱਥੇ ਬੱਸ ਉਤਰ ਕੇ ਨਾ ਥੋੜੀ ਦੂਰੀ ਤੇ ਜਿਹੜੀ ਸ਼ੌਪ ਆ, ਤੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ। ਬਾਕੀ ਆਪਾਂ ਤੁਹਾਡੇ ਨਾਲ ਕੰਟੈਕਟ ਨੰਬਰ ਸਾਰਾ ਉਹ ਸ਼ੇਅਰ ਕਰ ਦਾਂਗੇ ਹਨਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਹ ਬਾਈ ਬੱਸ ਸਟੈਂਡ ਆ ਗਿਆ ਨਾ, ਠੀਕ ਆ। ਆਹ ਬੱਸ ਸਟੈਂਡ ਆ ਗਿਆ ਜੀ ਭੁੱਚੋ ਮੰਡੀ ਦਾ।
ਤੇ ਬਾਕੀ ਤੁਹਾਡੇ ਨਾਲ ਆਪਾਂ ਸਾਰਾ ਕੰਟੈਕਟ ਨੰਬਰ ਉਹ ਸ਼ੇਅਰ ਕਰ ਦਾਂਗੇ, ਹਨਾ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਸ਼ਾਪ ਤੇ। ਤੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਦੱਸਿਆ ਵੀਡੀਓ ਦੇ ਨਾ ਵੀ ਜੇ ਤੁਸੀਂ ਵਰਕ ਕਰਵਾਉਣਾ ਤਾਂ ਵਰਕ ਤੁਹਾਨੂੰ ਬਹੁਤ ਹੀ ਘੱਟ ਰੇਟ ਤੇ ਕਰਕੇ ਦੇਣਗੇ, ਹਨਾ। ਤੇ ਆਹ ਆ ਗਿਆ ਬੱਸ ਸਟੈਂਡ ਜੀ। ਇੱਥੋਂ ਤੁਸੀਂ ਮੰਨ ਲਓ ਜੀ ਬੱਸ 'ਚ ਆ ਰਹੇ ਹੋ ਨਾ, ਜੇ ਤੁਸੀਂ ਆਪਣੇ ਵਹੀਕਲ ਤੇ ਆ ਰਹੇ ਹੋ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਲਿਓ। ਜੇ ਤੁਸੀਂ ਬੱਸ ਆ ਰਹੇ ਤਾਂ ਇੱਥੋਂ ਤੁਸੀਂ ਆਹ ਆਹ ਗਲੀ ਮੁੜਦੀ ਆ ਇੱਥੋਂ ਨਾਲ ਹੀ ਜੀ। ਲਓ ਜੀ, ਆਹ ਬੱਸ ਸਟੈਂਡ ਇੱਧਰ ਆ ਨਾ, ਤੇ ਇੱਥੇ ਆ ਗਲੀ ਮੁੜਦੀ ਆ, ਤੇ ਇੱਥੋਂ ਬਿਲਕੁਲ ਤੁਸੀਂ ਸਿੱਧੇ ਜਾਣਾ। ਤੇ ਬਠਿੰਡੇ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਇਹ ਜਿਹੜਾ ਸ਼ਹਿਰ ਰਹਿ ਜਾਂਦਾ ਭੁੱਚੋ ਮੰਡੀ। ਲਓ ਜੀ, ਪਹੁੰਚ ਗਏ ਬਸ ਆਪਾਂ ਸ਼ਾਪ ਤੇ। ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ ਨਾ, ਤੇ ਕੀ ਕੀ ਪ੍ਰਾਈਸ ਨੇ, ਕਿੱਦਾਂ ਦੇ ਸੂਟ ਸਾਰੇ ਰੈਡੀ ਕਰਦੇ ਆ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਜਿਹੜੀ ਉਹ ਦਿਖਾਵਾਂਗੇ। ਤੇ ਫਿਰ ਵੀ ਅਗਰ ਕੋਈ ਦਿੱਕਤ ਆਉਂਦੀ ਹੈ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਨਾ। ਤੇ ਸ਼ਾਪ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ। ਲਓ ਜੀ, ਪਹੁੰਚ ਗਏ ਆਪਾਂ। ਲਓ ਜੀ, ਪਹੁੰਚ ਗਏ ਆਪਾਂ ਮਾਨ ਫੈਸ਼ਨ ਬੁਟੀਕ ਤੇ। ਇੱਥੇ salwar suit, palazzo suit, lace work ਸੂਟਾਂ ਦੀ ਸਿਲਾਈ ਅਤੇ ਕਢਾਈ ਸਸਤੇ ਰੇਟਾਂ ਤੇ ਕੀਤੀ ਜਾਂਦੀ ਆ। ਤੇ ਇਹ ਜਿਹੜੀ ਸਾਰੀ ਮਾਰਕੀਟ ਰਹਿ ਜਾਂਦੀ ਆ, ਗੁਰੂ ਤੇਗ ਬਹਾਦਰ ਮਾਰਕੀਟ ਆ ਸਾਰੀ ਇਹ ਨਾ। ਤੁਸੀਂ ਇਹ ਸਾਰੀ ਮਾਰਕੀਟ ਦੇਖ ਸਕਦੇ ਹੋ। ਤੇ ਸ਼ਾਪ ਨੰਬਰ ਨੌ। ਬਾਕੀ ਪ੍ਰੋਪਰ ਤੁਹਾਨੂੰ ਆਪਾਂ ਸਾਰਾ ਐਡਰੈਸ ਦੱਸਤਾ, ਬਾਕੀ ਤੁਹਾਡੇ ਨਾਲ ਆਪਾਂ ਕੰਟੈਕਟ ਨੰਬਰ ਸਾਰਾ ਉਹ ਸ਼ੇਅਰ ਕਰ ਦਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ, ਤੇ ਬਾਕੀ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਬਾਕੀ ਬਾਈ ਉਹਨਾਂ ਨਾਲ ਮਿਲਾਉਂਦੇ ਹਾਂ। ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਕੀ ਕੀ ਕਲੈਕਸ਼ਨ ਹੁੰਦੀ ਹੈ ਜੀ ਆਪਣੇ ਕੋਲ?
ਆਪਣੇ ਕੋਲ ਵੀਰੇ ਹਰ ਤਰ੍ਹਾਂ ਦਾ ਫੈਬਰਿਕ ਤੇ ਹਰ ਤਰ੍ਹਾਂ ਦੀ ਕਢਾਈ ਤੇ ਸੂਟ ਸਟਿਚਿੰਗ ਦਾ ਸਾਰਾ ਪ੍ਰਬੰਧ ਆਪਣੇ ਕੋਲ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ, ਬਾਕੀ ਆਪਾਂ ਦਿਖਾ ਦਿੰਦੇ ਵੀਡੀਓ ਸਾਰੀ ਨਾ।
ਹਾਂਜੀ ਹਾਂ, ਆ ਜਾਓ ਵੀਰੇ।
ਠੀਕ। ਤੇ ਹੁਣ ਆਪਾਂ ਤੁਹਾਨੂੰ ਸਾਰੀ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ, ਇਹਨਾਂ ਦੀ ਕਿਹੜੇ ਕਿਹੜੇ ਸੂਟ ਤਿਆਰ ਕਰਦੇ ਆ। ਤੇ ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮਾਨ ਫੈਸ਼ਨ ਬੁਟੀਕ ਤੇ। ਅੱਜ ਅਸੀਂ ਤੁਹਾਡੇ ਲਈ ਬਹੁਤ ਸੋਹਣੇ ਸੂਟਸ ਦੀ ਕਲੈਕਸ਼ਨ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ hand work, needle work, machine work ਤੇ ਪਫ ਵਰਕ ਦੇ ਸੂਟ ਦਿਖਾਵਾਂਗੇ।
ਹਾਂਜੀ। ਠੀਕ ਆ ਜੀ।
ਪਹਿਲਾ ਸੂਟ ਤੁਸੀਂ ਸਾਡਾ ਚੈੱਕ ਕਰ ਸਕਦੇ ਹੋ, ਇਹ ਕੈਮਰਿਕ ਕਾਟਨ ਦੇ ਉੱਤੇ ਬਣਿਆ ਹੋਇਆ ਹੈਗਾ। ਇਹ ਵਾਲੀਆਂ ਬੂਟੀਆਂ ਜਿਹੜੀਆਂ ਇਹਦੀਆਂ ਫਰੰਟ ਤੇ ਆਉਣਗੀਆਂ, ਸੇਮ ਬੂਟੀਆਂ ਜਿਹੜੀਆਂ ਇਹਦੀਆਂ ਬਾਜੂ ਤੇ, ਤੇ ਇਹ ਵਾਲੀ ਐਮਬ੍ਰਾਇਡਰੀ ਇਹਦੀ ਬਾਟਮ ਤੇ ਆਊਗੀ।
ਹਾਂਜੀ। ਠੀਕ ਆ ਜੀ।
ਇਹ ਸੂਟ ਦਾ ਜਿਹੜਾ ਪ੍ਰਾਈਸ ਆ ਮਤਲਬ ਇੱਕ ਹਜ਼ਾਰ, ਇੱਕ ਹਜ਼ਾਰ ਦੇ ਅੰਡਰ ਹੀ ਹੈਗਾ। ਤੁਸੀਂ ਇਹ ਸੂਟ ਸਾਡੇ ਤੋਂ ਮਤਲਬ ਇੱਕ ਹਜ਼ਾਰ ਦੇ ਅੰਦਰ ਬਾਏ ਕਰ ਸਕਦੇ ਹੋ ਵਿਦ ਫੈਬਰਿਕ ਐਂਡ ਵਰਕ।
ਓਕੇ। ਠੀਕ ਹੈ ਜੀ, ਮਤਲਬ ਹਜ਼ਾਰ ਕੁ ਰੁਪਏ 'ਚ ਤੁਸੀਂ ਦੇ ਦੋਗੇ ਸੂਟ।
ਇਹ ਵਾਲਾ, ਹਾਂਜੀ, ਇਹ ਵਾਲਾ ਸੂਟ ਜੇ ਤੁਸੀਂ ਵਰਕ ਮਤਲਬ ਬਾਜ਼ਾਰ ਵਿੱਚੋਂ ਕਿਤੋਂ ਵੀ ਇਹਦਾ ਰੇਟ ਪਤਾ ਕਰੋਗੇ ਤਾਂ ਮਤਲਬ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਸਿਰਫ ਕੱਪੜਾ ਹੀ ਮਿਲਦਾ।
ਠੀਕ ਹੈ।
ਅਸੀਂ ਵਿਦ ਕੱਪੜਾ ਤੇ ਐਮਬ੍ਰਾਇਡਰੀ ਦੋਨੇ ਚੀਜ਼ਾਂ ਤੁਹਾਨੂੰ ਇੱਕ ਹਜ਼ਾਰ ਦੇ ਅੰਦਰ ਦੇ।
ਠੀਕ ਹੈ ਜੀ। ਹਾਂਜੀ।
ਇਹ ਵਾਲੇ ਸੂਟ ਤੁਸੀਂ ਸਾਡੇ ਤੋਂ proper full with dupatta ready ਵੀ ਕਰਵਾ ਸਕਦੇ ਹੋ, ਮਤਲਬ ਫੁੱਲੀ ਸਟਿਚ ਵੀ ਅਸੀਂ ਤੁਹਾਨੂੰ ਕਰਕੇ ਦੇਵਾਂਗੇ ਸਾਰਾ ਸੂਟ।
ਓਕੇ।
ਇਹ ਵਾਲਾ ਸੂਟ ਅਸੀਂ ਕਿਸੇ ਕਸਟਮਰ ਦਾ ਰੈਡੀ ਕੀਤਾ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਆ ਜੀ।
ਦੁਪੱਟੇ ਤੇ ਪ੍ਰੋਪਰ ਲੇਸ ਵਗੈਰਾ ਲਾ ਕੇ ਵਿਦ ਸਟਿਚਿੰਗ ਸਾਰਾ ਤੁਹਾਨੂੰ ਪ੍ਰੋਪਰ ਰੈਡੀ ਕਰਕੇ ਦੇਵਾਂਗੇ।
ਹਾਂਜੀ।
ਇਹਦੇ ਵਿੱਚ ਇੱਕ ਆਪਣੇ ਕੋਲ ਹੋਰ ਡਿਜ਼ਾਈਨਿੰਗ ਆ,
ਓਕੇ। ਲਓ ਜੀ।
ਇਹ ਵਾਲਾ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਥੋੜਾ ਜਿਹਾ ਵਰਕ ਡਿਫਰੈਂਟ ਆ, ਪਰ ਪ੍ਰਾਈਸ ਇਹਦਾ ਵੀ ਸੇਮ ਇੱਕ ਹਜ਼ਾਰ ਦੇ ਅੰਡਰ ਰਹੂਗਾ।
ਹਾਂਜੀ। ਠੀਕ ਹੈ।
ਇਹ ਵਾਲਾ ਵਰਕ ਇਹਦੀ ਫਰੰਟ ਤੇ ਆਊਗਾ। ਇਹ ਵਾਲਾ ਇਹ ਵਾਲੀ ਇਹਦੀਆਂ ਸਲੀਵਸ ਬਣਨਗੀਆਂ ਬੂਟੀਆਂ ਵਾਲੀਆਂ ਹੀ।
ਇਹ ਵਾਲਾ ਵਰਕ ਇਹਦੀ ਬਾਟਮ ਤੇ ਆਊਗਾ।
ਓਕੇ ਜੀ।
ਇਹ ਸਾਰੇ ਪਿਓਰ ਕਾਟਨ ਦੇ ਸਟੱਫ ਦੇ ਵਿੱਚ ਬਣੇ ਹੋਏ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਜਾਂ ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ।
ਹਾਂਜੀ। ਠੀਕ ਆ ਜੀ। ਹਾਂਜੀ।
ਨੈਕਸਟ ਸੂਟ ਤੁਸੀਂ ਸਾਡਾ ਦੇਖ ਸਕਦੇ ਹੋ, ਖਾਦੀ ਕਾਟਨ ਦੇ ਉੱਤੇ ਅਸੀਂ ਇਹ ਸੂਟ ਰੈਡੀ ਕੀਤਾ। ਇਹਦੇ ਵਿੱਚ ਨਾ ਸਿੰਧੀ ਦਾ ਡਿਜ਼ਾਈਨ ਬਹੁਤ ਜ਼ਿਆਦਾ ਫੇਮਸ ਤੇ ਟ੍ਰੈਂਡਿੰਗ ਡਿਜ਼ਾਈਨ ਹੈ।
ਠੀਕ ਆ ਜੀ।
ਇਹ ਵਾਲਾ ਅਸੀਂ ਮਤਲਬ ਸਕਿਨ ਕਲਰ ਦੇ ਵਿੱਚ ਜਿਹੜਾ ਮਹਿਰੂਨ ਕਲਰ ਦਾ ਵਰਕ ਕਰਕੇ ਰੈਡੀ ਕੀਤਾ। ਇਹਦੇ ਨਾਲ ਦੁਪੱਟਾ ਵੀ ਅਸੀਂ ਰੈਡੀ ਕੀਤਾ।
ਓਕੇ ਜੀ।
ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਸਾਡੇ ਤੋਂ ਬਣਵਾ ਸਕਦੇ ਹੋ।
ਲਓ ਜੀ।
ਨੇੜੇ ਤੋਂ ਵਰਕ ਚੈੱਕ ਕਰ ਲਓ ਥੋੜਾ।
ਬਾਕੀ ਵਰਕ ਦੀ ਸਫਾਈ ਵੀ ਬਹੁਤ ਆ ਜੀ।
ਹਾਂਜੀ, ਤੇ ਇਹ ਮਤਲਬ ਤੁਸੀਂ ਮਸ਼ੀਨ ਵਰਕ ਦੇ ਨਾਲ ਨਾਲ ਤੁਹਾਨੂੰ ਪਫ ਵਰਕ ਤੇ ਹੈਂਡ ਵਰਕ, ਨੀਡਲ ਵਰਕ ਸਾਰੇ ਸੂਟ ਦਿਖਾਵਾਂਗੇ ਵੀਡੀਓ ਦੇ ਵਿੱਚ, ਵੀਡੀਓ ਨਾਲ ਬਣੇ ਰਹੋ।
ਠੀਕ ਆ ਜੀ।
ਜਿਹੜਾ ਸਾਡਾ ਨੈਕਸਟ ਸੂਟ ਹੈ, ਇਹ ਜਿਹੜਾ ਹੈਗਾ ਬਰਬਰੀ ਕਾਟਨ ਦੇ ਵਿੱਚ ਬਣਿਆ ਹੋਇਆ। ਫਰੰਟ ਦੇ ਵਿੱਚ ਇਹਦੇ ਕਲੀਆਂ ਆ ਰਹੀਆਂ, ਇਹਦੀਆਂ ਜਿਹੜੀ ਹੈਗੇ ਆ ਸਲੀਵਸ ਦੇ ਉੱਤੇ ਇਹ ਵਾਲਾ ਵਰਕ ਆਊਗਾ, ਸੇਮ ਵਰਕ ਇਹਦੀ ਬਾਟਮ ਤੇ ਆਊਗਾ ਤੇ ਇਹ ਵਾਲੀ ਜਿਹੜਾ ਹੈਗਾ ਸੂਟ ਦੇ ਬੈਕ ਤੇ ਵੀ ਵਰਕ ਆ।
ਓਕੇ ਜੀ।
ਇਹ ਵਾਲਾ ਵਰਕ ਹੈਗਾ ਜਿਹੜਾ ਇਹਦੇ ਬਾਟਮ ਤੇ ਆਊਗਾ,
ਲਓ ਜੀ, ਇੱਧਰ ਵੀ ਵਰਕ ਆ ਇਹਦੇ। ਓਕੇ।
ਇਹ ਵਾਲਾ ਵਰਕ ਇਹਦੀ ਜਿਹੜੀ ਬੈਕ ਤੇ ਆਊਗਾ ਸ਼ਰਟ ਦੀ।
ਠੀਕ ਆ ਜੀ।
ਇਹ ਵਾਲਾ ਸੂਟ ਵੀ ਤੁਹਾਨੂੰ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸਾਡੇ ਤੋਂ ਮਿਲੂਗਾ। ਇਹ ਸੂਟ ਨੂੰ ਵੀ ਤੁਸੀਂ ਸਾਡੇ ਤੋਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ, ਕਿਸੇ ਵੀ ਸਟੱਫ ਤੇ।
ਠੀਕ ਆ ਜੀ। ਹਾਂਜੀ।
ਅਗਲਾ ਸੂਟ ਤੁਸੀਂ ਸਾਡਾ ਦੇਖੋ, ਬਹੁਤ ਸੋਹਣਾ ਮਸ਼ੀਨ ਵਰਕ ਕੀਤਾ ਹੋਇਆ। ਇਹਦੀ ਨੈਕ ਤੇ ਐਮਬਰਾਇਡਰੀ ਕੀਤੀ ਹੋਈ ਹੈ ਤੇ ਘੇਰੇ ਤੇ ਵੀ ਸੇਮ ਜਿਹੜਾ ਵਰਕ ਹੈ ਇਹਦੀਆਂ ਸਲੀਵਸ ਤੇ ਵੀ ਕੀਤਾ ਹੋਇਆ ਹੈਗਾ।
ਠੀਕ ਹੈ ਜੀ।
ਸਾਡੇ ਕੋਲੋਂ ਜਿਹੜੀ ਇਹ ਵਾਲੇ ਵਰਕ ਇਹਦੀ ਬਾਟਮ ਤੇ ਆ।
ਹਾਂਜੀ।
ਸਾਡੇ ਕੋਲੋਂ ਜਿਹੜੇ ਵਰਕ ਦੀ ਸਟਾਰਟਿੰਗ ਰੇਂਜ ਆ ਦੋ ਸੌ ਤੋਂ ਸਟਾਰਟ ਹੋ ਜਾਂਦਾ। ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਦਾ ਵਰਕ ਸਾਡੇ ਤੋਂ ਕਰਵਾ ਸਕਦੇ ਹੋ।
ਯਾਨੀ ਮਿਨੀਮਮ ਦੋ ਸੌ ਤੋਂ ਮਤਲਬ ਸਟਾ ਸਟਾਰਟਿੰਗ ਹੋ ਜਾਂਦੀ ਹੈ ਪ੍ਰਾਈਸ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਦੋ ਸੌ ਤੋਂ ਸਟਾਰਟਿੰਗ ਆ।
ਲਓ ਜੀ, ਦੋ ਸੌ ਤੋਂ ਨਾ ਜਿਹੜਾ ਵਰਕ ਭੈਣਾਂ ਦੇ ਕੋਲ ਸਟਾਰਟ ਹੋ ਜਾਂਦਾ। ਠੀਕ।
ਬਾਕੀ ਤੁਸੀਂ ਆਪਦੀ ਮਤਲਬ ਕੋਈ ਵੀ ਫੋਟੋ ਲਿਆ ਕੇ ਹਨਾ ਆਪਦੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਚਾਹੀਦਾ।
ਹਾਂਜੀ, ਅਕੋਰਡਿੰਗ। ਹਾਂਜੀ ਹਾਂਜੀ। ਠੀਕ ਹੈ ਜੀ।
ਡਿਜ਼ਾਈਨਿੰਗ ਤੁਸੀਂ ਸਾਡੀ ਦੇਖੋ, ਇਹਦੇ ਵਿੱਚ ਬਹੁਤ ਸੋਹਣੀਆਂ ਜਿਹੜੀਆਂ ਚਾਕਾਂ ਦੇ ਆਪਣੇ ਅੰਬੀਆਂ ਦਾ ਡਿਜ਼ਾਈਨ ਬਣਿਆ ਹੋਇਆ। ਸੇਮ ਜਿਹੜਾ ਡਿਜ਼ਾਈਨ ਹੈ ਇਹ ਇਹਦੇ ਮਤਲਬ ਕਮੀਜ਼ ਦੇ ਆਪਣੇ ਜਿਹੜੀ ਸ਼ਰਟ ਦੇ ਬੈਕ ਸਾਈਡ ਵੀ ਆਊਗਾ। ਆਹ ਵਾਲਾ ਵਰਕ ਇਹਦੀਆਂ ਸਲੀਵਸ ਤੇ ਆ।
ਠੀਕ ਹੈ ਜੀ।
ਮਤਲਬ ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਕਰਵਾ ਸਕਦੇ ਹੋ ਆਪਦੇ ਅਕੋਰਡਿੰਗ।
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਡਿਜ਼ਾਈਨ ਤੁਸੀਂ ਸਾਡਾ ਦੇਖੋ, ਇਹ ਵਾਲਾ ਜਿਹੜਾ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵਾਇਰਲ ਡਿਜ਼ਾਈਨ ਹੈ, ਇਹਦੀ ਤੁਸੀਂ ਫੋਟੋ ਚੈੱਕ ਕਰੋ।
ਹਾਂਜੀ।
ਸੇਮ ਜਿਹੜਾ ਮਾਡਲ ਦੇ ਪਾਇਆ ਹੋਇਆ ਉਹ ਵਾਲਾ ਡਿਜ਼ਾਈਨਿੰਗ ਹੈ। ਇਹ ਤੁਸੀਂ ਸਾਡੇ ਤੋਂ ਮਤਲਬ ਇਹ ਵਾਲੇ ਕਲਰ ਤੇ ਵੀ ਬਾਏ ਕਰ ਸਕਦੇ ਹੋ ਜਾਂ ਸੇਮ ਮਾਡਲ ਵਾਲੇ ਕਲਰ ਤੇ ਵੀ ਕਸਟਮਾਈਜ਼ ਕਰਵਾ ਸਕਦੇ ਹੋ।
ਠੀਕ ਹੈ ਜੀ।
ਇਹਨਾਂ ਜਿਹੜੇ ਸਾਰੇ ਸੂਟਸ ਦਾ ਵਰਕ ਜਿਹੜਾ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਅਸੀਂ ਕਰਾਂਗੇ। ਮਤਲਬ ਬਾਜ਼ਾਰ ਦੇ ਵਿੱਚੋਂ ਓਨੇ ਦਾ ਤੁਹਾਨੂੰ ਫੈਬਰਿਕ ਮਿਲਦਾ, ਅਸੀਂ ਵਿਦ ਵਰਕ ਤੁਹਾਨੂੰ ਸੂਟ ਪ੍ਰੋਵਾਈਡ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਨੈਕਸਟ ਸੂਟ ਜਿਹੜਾ ਹੈਗਾ ਸਾਡਾ ਬਲੈਕ ਕਲਰ ਦੇ ਵਿੱਚ ਪਿਓਰ ਜਾਰਜਟ ਦੇ ਵਿੱਚ ਰੈਡੀ ਕੀਤਾ ਹੋਇਆ। ਬਹੁਤ ਸੋਹਣਾ ਇਹਦਾ ਨੈਕ ਤੇ ਵਰਕ ਕੀਤਾ ਹੋਇਆ। ਮੈਂ ਖੁਦ ਵੀ ਇਹ ਸੂਟ ਵੀਅਰ ਕੀਤਾ ਹੋਇਆ।
ਠੀਕ ਹੈ ਜੀ।
ਇਹ ਵਾਲਾ ਜਿਹੜਾ ਵਰਕ ਹੈ, ਇਹ ਵਾਲਾ ਇਹਦੀਆਂ ਸਲੀਵਸ ਤੇ ਆਊਗਾ, ਇਹ ਵਾਲਾ ਇਹਦੀ ਬਾਟਮ ਤੇ ਆਊਗਾ।
ਹਾਂਜੀ।
ਇਹ ਇੰਸਟਾਗ੍ਰਾਮ ਦਾ ਬਹੁਤ ਜ਼ਿਆਦਾ ਫੇਮਸ ਵਾਇਰਲ ਡਿਜ਼ਾਈਨ ਆ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ। ਲਓ ਜੀ।
ਇਹ ਵਾਲੇ ਸੂਟਸ ਦਾ ਸਾਡੇ ਕੋਲ ਬਹੁਤ ਜ਼ਿਆਦਾ ਸਟਾਕ ਜਿਹੜਾ ਅਸੀਂ ਰੈਡੀ ਕਰਵਾਇਆ ਹੋਇਆ, ਮਤਲਬ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਮਿਲੂਗਾ। ਮਤਲਬ ਬਾਜ਼ਾਰ ਦੇ ਵਿੱਚ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਦੇ ਰਹੇ ਹਾਂ ਅਸੀਂ, ਮਤਲਬ ਵਿਦਆਊਟ ਦੁਪੱਟਾ ਪ੍ਰੋਵਾਈਡ ਕਰ ਰਹੇ ਹਾਂ।
ਹਾਂਜੀ। ਓਕੇ।
ਅਸੀਂ ਤੁਹਾਨੂੰ ਜਿਹੜਾ ਦੋ ਹਜ਼ਾਰ ਤੋਂ ਵੀ ਘੱਟ ਦੀ ਰੇਂਜ ਦੇ ਵਿੱਚ ਵਿਦ ਦੁਪੱਟਾ ਦੇਵਾਂਗੇ।
ਠੀਕ ਆ ਜੀ।
ਸੂਟ ਵੀ ਜਿਹੜਾ ਹੈਗਾ ਆਪਾਂ ਬਲੈਕ ਕਲਰ ਦੇ ਵਿੱਚ ਰੈਡੀ ਕੀਤਾ ਹੋਇਆ। ਇਹ ਵਾਲੀ ਇਹਦੀ ਜਿਹੜੀ ਹੈਗੀ ਨੈਕ ਤੇ ਵਰਕ ਕੀਤਾ ਆਪਾਂ। ਇਹ ਵਾਲਾ ਇਹ ਵਾਲਾ ਨਾ ਪਾਕਟ ਵਾਲਾ ਡਿਜ਼ਾਈਨ ਬਣਦਾ, ਤੁਸੀਂ ਦੇਖਿਆ ਹੋਊਗਾ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵਾਇਰਲ ਆ।
ਠੀਕ ਹੈ ਜੀ।
ਇਹ ਵਾਲਾ ਵਰਕ ਇਹਦੇ ਘੇਰੇ ਤੇ ਆਊਗਾ, ਇਹਦੀਆਂ ਸਲੀਵਸ ਤੇ ਵੀ ਵਰਕ ਆਊਗਾ।
ਠੀਕ ਹੈ ਜੀ। ਹਾਂਜੀ।
ਇਹ ਵਾਲੇ ਸੂਟ ਨੂੰ ਵੀ ਤੁਸੀਂ ਸਾਡੇ ਤੋਂ ਕਿਸੇ ਵੀ ਕਲਰ ਵਿੱਚ ਬਣਵਾ ਸਕਦੇ ਹੋ, ਕਿਸੇ ਵੀ ਸਟੱਫ ਤੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਪਹਿਲਾਂ ਆਪਾਂ ਜਿਹੜੇ ਤੁਹਾਨੂੰ ਸੂਟ ਦਿਖਾਏ ਸੀ, ਉਹ ਸਾਰੇ ਕੰਪਿਊਟਰ ਐਮਬਰਾਇਡਰੀ ਵਾਲੇ ਸੂਟ ਸੀ। ਹੁਣ ਆਪਾਂ ਨੈਕਸਟ ਜਿਹੜੇ ਹੈਗੇ ਪਫ ਵਰਕ ਵਾਲੇ ਸੂਟ ਦਿਖਾਵਾਂਗੇ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਤੁਸੀਂ ਦੇਖੋ ਪਫ ਵਰਕ ਦੇ ਉੱਪਰ ਜਿਹੜਾ ਆਪਾਂ ਲੇਸਸ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ।
ਹਾਂਜੀ।
ਇਹ ਸੂਟ ਵੀ ਤੁਹਾਨੂੰ ਜਿਹੜਾ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲ ਜੂਗਾ।
ਠੀਕ ਹੈ ਜੀ।
ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਡਿਜ਼ਾਈਨ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਤੋਂ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ।
ਠੀਕ ਹੈ ਜੀ।
ਇੱਕ ਨਾ ਮਤਲਬ ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਪਲੇਨ ਫੈਬਰਿਕ ਵੀ ਸਾਡੇ ਤੋਂ ਬਾਏ ਕਰਕੇ, ਮਤਲਬ ਔਰਗੈਂਜਾ, ਚਿਨੂਨ, ਕੋਈ ਵੀ ਤੁਸੀਂ ਹੈਗਾ ਡਾਈਏਬਲ ਜਾਂ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਲੈਣਾ, ਤੁਸੀਂ ਸਾਡੇ ਤੋਂ ਮਤਲਬ ਸੌ ਤੋਂ ਇੱਕ ਸੌ ਵੀਹ, ਡੇਢ ਸੌ ਤੱਕ ਪਰ ਮੀਟਰ ਦੇ ਹਿਸਾਬ ਨਾਲ ਬਾਏ ਕਰਕੇ ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਵਿੱਚ ਅਸੀਂ ਤੁਹਾਨੂੰ ਦੇਵਾਂਗੇ।
ਹਾਂਜੀ ਹਾਂਜੀ। ਹਾਂਜੀ।
ਉਹਦੇ ਵਿੱਚ ਤੁਹਾਨੂੰ ਵਰਕ ਕਰਵਾ ਕੇ ਦੇਵਾਂਗੇ, ਵਿਦ ਸਟਿਚਿੰਗ ਤੁਹਾਨੂੰ ਪ੍ਰੋਵਾਈਡ ਕਰਾਂਗੇ ਸੂਟ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਭੈਣੇ।
ਨੈਕਸਟ ਸੂਟ ਜਿਹੜਾ ਹੈਗਾ ਆਫ ਵਾਈਟ ਦੇ ਉੱਪਰ ਬਣਿਆ ਹੋਇਆ। ਇਹ ਵਾਲਾ ਵਰਕ ਜਿਹੜੇ ਇਹਦੇ ਸ਼ੋਲਡਰ ਤੇ ਆਊਗਾ, ਇਹ ਵਾਲਾ ਸ਼ਰਟ ਦੇ ਫਰੰਟ ਤੇ, ਇਹਦੀ ਜਿਹੜੀ ਸਲੀਵਸ ਤੇ ਵੀ ਬਹੁਤ ਸੋਹਣੀ ਐਮਬਰਾਇਡਰੀ ਕੀਤੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ। ਲਓ ਜੀ। ਬਾਕੀ ਇੱਥੇ ਇੱਕ ਗੱਲ ਹੋਰ ਵੀ ਭੈਣੇ, ਮੰਨ ਲਓ ਕੋਈ ਵੀ ਕਿਸੇ ਨੇ ਡਿਜ਼ਾਈਨ ਤਿਆਰ ਕਰਾਉਣਾ, ਤੁਹਾਨੂੰ ਫੋਟੋ ਭੇਜ ਸਕਦੇ ਨੇ ਉਹ ਨਾ, ਮੰਨ ਲਓ ਵੀ।
ਹਾਂਜੀ ਹਾਂਜੀ, ਤੁਸੀਂ ਆਪਦੇ ਅਕੋਰਡਿੰਗ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਕੋਈ ਵੀ ਡਿਜ਼ਾਈਨ ਸਾਡੇ ਤੋਂ ਬਣਵਾ ਸਕਦੇ ਹੋ।
ਹਾਂਜੀ। ਠੀਕ ਹੈ ਜੀ। ਮੰਨ ਲਓ
ਪ੍ਰਾਈਸ ਤੁਹਾਨੂੰ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਘੱਟ ਮਿਲੂਗਾ।
ਠੀਕ ਹੈ, ਚਾਹੇ ਮੰਨ ਲਓ ਵਰਕ ਕੋਈ ਵੀ ਹੋਵੇ, ਚਾਹੇ ਹੈਂਡ ਵਰਕ ਹੋਵੇ ਚਾਹੇ।
ਹਾਂਜੀ, hand work, needle work, machine work, ਕੋਈ ਵੀ ਵਰਕ ਕਿਸੇ ਵੀ ਤਰ੍ਹਾਂ ਦਾ, ਕੋਈ ਲਹਿੰਗਾ ਬਣਾਉਣਾ ਕਿਸੇ ਨੇ, ਕੋਈ ਸ਼ਰਾਰਾ, ਮਤਲਬ ਹਰੇਕ ਤਰ੍ਹਾਂ ਦੀ ਡਰੈਸ ਅਸੀਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ।
ਠੀਕ ਹੈ ਜੀ। ਅਤੇ ਸਟਿਚਿੰਗ ਪ੍ਰਾਈਸ ਕੀ ਰਹਿ ਜਾਂਦਾ ਭੈਣੇ ਆਪਣਾ?
ਸਟਿਚਿੰਗ ਪ੍ਰਾਈਸ ਮਤਲਬ ਬਾਜ਼ਾਰ ਦੇ ਵਿੱਚ ਜਿਹੜਾ ਹੈਗਾ ਸਿੰਪਲ ਸੂਟ ਦਾ ਹੀ ਨੌ ਸੌ ਹਜ਼ਾਰ ਰੁਪਏ ਲੈ ਰਹੇ ਆ ਲਾਈਨਿੰਗ ਵਾਲੇ ਦਾ, ਸਿੰਪਲ ਸੂਟ ਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਆਪਾਂ ਜਿਹੜਾ ਲਾਈਨਿੰਗ ਵਾਲਾ ਸਿੰਪਲ ਸੂਟ ਤੁਹਾਨੂੰ ਸਾਢੇ ਪੰਜ ਸੌ, ਛੇ ਸੌ ਦੇ ਵਿੱਚ ਤੁਹਾਨੂੰ ਸਟਿਚ ਕਰਕੇ ਦੇਵਾਂਗੇ।
ਠੀਕ ਹੈ ਜੀ।
ਸਿੰਪਲ ਸੂਟ ਕਾਟਨ ਦੇ ਜਿਹੜੇ ਹੈਗੇ ਆ ਢਾਈ ਸੌ, ਤਿੰਨ ਸੌ ਦੇ ਵਿੱਚ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੁਸੀਂ ਸਾਡੇ ਤੋਂ ਫੈਬਰਿਕ ਲੈ ਕੇ, ਵਰਕ ਕਰਾ ਕੇ, ਮਤਲਬ ਪ੍ਰੋਪਰ ਦੁਪੱਟਾ ਰੈਡੀ ਕਰਵਾ ਕੇ ਵਿਦ ਸਟਿਚਿੰਗ ਰੈਡੀ ਕਰਵਾ ਸਕਦੇ ਹੋ।
ਹਾਂਜੀ। ਮਤਲਬ ਕਿ ਟੋਟਲ ਸੂਟ ਹੀ ਰੈਡੀ ਕਰਕੇ ਦੇ ਦੋਗੇ?
ਹਾਂਜੀ ਹਾਂਜੀ, ਅਸੀਂ ਪ੍ਰੋਪਰ ਤੁਹਾਨੂੰ ਰੈਡੀ ਟੂ ਵੀਅਰ ਕਰਕੇ ਦੇਵਾਂਗੇ, ਮਤਲਬ ਪ੍ਰੋਪਰ ਤੁਹਾਨੂੰ ਰੈਡੀ।
ਠੀਕ ਆ ਜੀ। ਹਾਂਜੀ।
ਨੈਕਸਟ ਸੂਟ ਵੀ ਜਿਹੜਾ ਹੈਗਾ ਸਾਡਾ ਪਫ ਵਰਕ ਦਾ ਹੀ ਹੈ। ਇਹ ਵਾਲੇ ਸੂਟ ਮਤਲਬ ਜਿਹੜਾ ਹੈਗਾ ਬੇਬੀ ਪਿੰਕ ਕਲਰ ਦੇ ਉੱਪਰ ਬਣਿਆ ਹੋਇਆ ਹੈਗਾ, ਬਰਬਰੀ ਕਾਟਨ ਦੇ ਉੱਪਰ ਬਣਿਆ ਹੋਇਆ।
ਹਾਂਜੀ। ਠੀਕ ਹੈ ਜੀ।
ਮਤਲਬ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਜਿਹੜਾ ਵਰਲਡ ਵਾਈਡ ਸ਼ਿਪਿੰਗ ਕਰਵਾ ਸਕਦੇ ਹੋ।
ਓਕੇ, ਮਤਲਬ ਸ਼ਿਪਿੰਗ ਵੀ ਸ਼ਿਪਿੰਗ ਵੀ ਹੈਗੀ ਆ।
ਹਾਂਜੀ ਹਾਂਜੀ, ਮਤਲਬ ਜਿਹੜੀ ਡਿਲੀਵਰੀ ਕਿਤੇ ਵੀ ਕਰਵਾ ਸਕਦੇ ਹੋ ਸਾਡੇ ਤੋਂ ਸੂਟਸ ਦੀ।
ਠੀਕ ਆ ਜੀ। ਮਤਲਬ ਕਿਤੇ ਵੀ।
ਮਤਲਬ ਇਹ ਜਿਹੜੇ ਹੈਗੇ ਸੂਟਸ ਦੇ ਮਤਲਬ ਪਫ ਵਰਕ ਦੇ ਜਿਹੜੇ ਆਪਣੇ ਡਿਜ਼ਾਈਨ ਆ, ਉਹਨਾਂ ਦਾ ਮਤਲਬ ਵਰਕ ਪ੍ਰਾਈਸ ਜਿਹੜਾ ਹੈਗਾ ਗਾ ਵਿਦ ਫੈਬਰਿਕ ਮਤਲਬ ਤੁਹਾਨੂੰ ਫੁੱਲ ਸੂਟ ਰੈਡੀ ਜਿਹੜਾ ਪੰਦਰਾਂ ਸੌ ਦੇ ਆਸ-ਪਾਸ, ਮਤਲਬ ਚੌਦਾਂ ਪੰਦਰਾਂ ਸੌ ਜਾਂ ਸੋਲਾਂ ਸੌ ਦੇ ਵਿੱਚ ਤੁਹਾਨੂੰ ਰੈਡੀ ਮਿਲੂਗਾ।
ਠੀਕ ਹੈ, ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਹਾਂਜੀ।
ਨੈਕਸਟ ਡਿਜ਼ਾਈਨ ਵੀ ਜਿਹੜਾ ਹੈਗਾ ਆਫ ਵਾਈਟ ਦੇ ਵਿੱਚ ਬਣਿਆ ਹੋਇਆ, ਇਹ ਵੀ ਪਫ ਵਰਕ ਦਾ ਡਿਜ਼ਾਈਨ ਆ। ਆਹ ਵਾਲੀ ਜਿਹੜੀ ਐਮਬ੍ਰੋਇਡਰੀ ਇਹਦੀ ਨੈਕ ਤੇ ਆਊਗੀ, ਆਹ ਵਾਲੀ ਇਹਦੀ ਸਲੀਵਸ ਤੇ ਆਊਗੀ। ਇਹ ਵੀ ਇੰਸਟਾਗ੍ਰਾਮ ਦਾ ਬਹੁਤ ਜ਼ਿਆਦਾ ਵਾਇਰਲ ਡਿਜ਼ਾਈਨ ਆ। ਇਹ ਤੁਸੀਂ ਸਾਡੇ ਤੋਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ, ਵਿਦ ਸਟਿਚਿੰਗ।
ਠੀਕ ਹੈ ਜੀ।
ਮਤਲਬ ਤੁਸੀਂ ਸਾਡੇ ਤੋਂ ਸਟਿਚ ਕਰਵਾ ਕੇ ਦੁਪੱਟਾ ਟਾਈ ਐਂਡ ਡਾਈ ਜਾਂ ਸਿੰਗਲ ਕਲਰ ਦਾ ਸਾਡੇ ਤੋਂ ਕਿਸੇ ਵੀ ਤਰ੍ਹਾਂ ਕਸਟਮਾਈਜ਼ ਕਰਵਾ ਸਕਦੇ ਹੋ।
ਹਾਂਜੀ ਹਾਂਜੀ। ਠੀਕ ਹੈ ਜੀ।
ਨੈਕਸਟ ਜਿਹੜਾ ਸੂਟ ਆਪਾਂ ਪਿਓਰ ਔਰਗੈਂਜਾ ਦੇ ਵਿੱਚ ਰੈਡੀ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਕੱਟ ਵਰਕ ਵਾਲੀ ਡਿਜ਼ਾਈਨਿੰਗ ਹੈ ਇਹਦੇ ਵਿੱਚ।
ਠੀਕ ਹੈ ਜੀ।
ਸੇਮ ਜਿਹੜੀ ਡਿਜ਼ਾਈਨਿੰਗ ਹੈ ਇਹਦੇ ਘੇਰੇ ਤੇ ਆਊਗੀ, ਇਹ ਵਾਲੀ ਡਿਜ਼ਾਈਨਿੰਗ ਇਹਦੀ ਬਾਜੂ ਤੇ ਆਊਗੀ।
ਹਾਂਜੀ।
ਇਹਦਾ ਦੁਪੱਟੇ ਤੇ ਵੀ ਫੋਰ ਸਾਈਡ ਤੁਹਾਨੂੰ ਕੱਟ ਵਰਕ ਮਿਲੂਗਾ, ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ।
ਠੀਕ ਹੈ ਜੀ।
ਇਹ ਵੀ ਬਹੁਤ ਜ਼ਿਆਦਾ ਵਾਇਰਲ ਡਿਜ਼ਾਈਨ ਆ। ਇਹਦੇ ਵਿੱਚ ਆਪਣੇ ਕੋਲ ਦੋ ਕਲਰਸ ਅਵੇਲੇਬਲ ਨੇ।
ਹਾਂਜੀ। ਠੀਕ ਹੈ ਜੀ।
ਬਾਕੀ ਤੁਸੀਂ ਜਿਹੜੇ ਹੈਗੇ ਆਪਦੀ ਚੋਇਸ ਦੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ।
ਠੀਕ ਹੈ ਜੀ।
ਇਹ ਵਾਲਾ ਜਿਹੜਾ ਸੂਟ ਆ ਤੁਹਾਨੂੰ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਮਿਲੂਗਾ, ਮਤਲਬ ਅੰਡਰ ਦੋ ਹਜ਼ਾਰ ਮਿਲੂਗਾ ਆਪਾਂ ਨੂੰ ਇਹ, ਜਿਵੇਂ ਸਤਾਰਾਂ ਅਠਾਰਾਂ ਸੌ ਦੀ ਰੇਂਜ ਦੇ ਵਿੱਚ ਵਿਦ ਦੁਪੱਟਾ ਵਰਕ ਵਾਲਾ, ਮਤਲਬ ਤੁਹਾਨੂੰ ਫੁੱਲ ਸੂਟ ਰੈਡੀ ਮਿਲੂਗਾ ਇਹ ਵਾਲਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਨੈਕਸਟ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਇਹ ਜਿਹੜਾ ਹੈਗਾ ਨੀਡਲ ਵਰਕ ਦੇ ਨਾਲ ਰੈਡੀ ਕੀਤਾ ਹੋਇਆ ਆਪਾਂ। ਇਹ ਵਾਲੀ ਡਿਜ਼ਾਈਨਿੰਗ ਇਹਦੀ ਨੈਕ ਤੇ ਆਊਗੀ, ਇਹ ਵਾਲੀ ਜਿਹੜੀ ਡਿਜ਼ਾਈਨਿੰਗ ਇਹਦੇ ਘੇਰੇ ਤੇ ਬਣੀ ਹੋਈ ਹੈ।
ਠੀਕ ਹੈ ਜੀ।
ਇਹਦੇ ਨਾਲ ਆਪਾਂ tie and dye the pure organza ਦਾ ਦੁਪੱਟਾ ਜਿਹੜਾ ਹੈਗਾ ਰੈਡੀ ਕਰਵਾਇਆ ਹੈਗਾ।
ਲਓ ਜੀ, ਆਹ ਦੁਪੱਟਾ ਆ ਗਿਆ।
ਇਹ ਦੁਪੱਟੇ ਤੇ ਤੁਸੀਂ ਲੇਸ ਵਗੈਰਾ ਲਗਾ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ।
ਹਾਂ ਹਾਂਜੀ।
ਇਹ ਜਿਹੜੇ ਸੂਟਸ ਜੇ ਤੁਸੀਂ ਸਾਡੀ ਸ਼ਾਪ ਤੇ ਨਹੀਂ ਵਿਜ਼ਿਟ ਕਰ ਸਕਦੇ ਤਾਂ ਤੁਸੀਂ ਸਾਨੂੰ ਜਿਹੜਾ ਹੈਗਾ ਆਨਲਾਈਨ ਆਰਡਰ ਦੇ ਕੇ ਅਸੀਂ ਤੁਹਾਨੂੰ ਘਰੇ ਬੈਠੇ ਸੂਟ ਪਹੁੰਚਾਵਾਂਗੇ। ਤੁਸੀਂ ਸਾਡੇ ਤੋਂ ਘਰੇ ਵੀ ਸੂਟ ਮੰਗਵਾ ਸਕਦੇ ਹੋ।
ਠੀਕ ਹੈ ਜੀ।
ਨੈਕਸਟ ਜਿਹੜੀ ਹੈਗੀ ਨੀਡਲ ਵਰਕ ਦੇ ਵਿੱਚ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਪਿਓਰ ਔਰਗੈਂਜਾ ਦਾ ਹੀ ਫੈਬਰਿਕ ਹੈ। ਇਹ ਵਾਲਾ ਜਿਹੜਾ ਹੈਗਾ ਅਸੀਂ ਵਾਈਟ ਫੈਬਰਿਕ ਲੈ ਕੇ ਉਹਨੂੰ ਡਾਈ ਕਰਵਾ ਕੇ ਉਹਦੇ ਉੱਪਰ ਨੀਡਲ ਵਰਕ ਕਰਵਾਇਆ। ਆਹ ਵਾਲਾ ਵਰਕ ਜਿਹੜਾ ਹੈਗਾ ਇਹਦੇ ਘੇਰੇ ਤੇ ਦਿੱਤਾ ਹੋਇਆ, ਆਹ ਵਾਲੀ ਜਿਹੜੀ ਐਮਬ੍ਰੋਇਡਰੀ ਹੈ ਇਹ ਵਾਲੀ ਇਹਦੀ ਨੈਕ ਤੇ ਆਊਗੀ, ਇਹ ਵਾਲੀ ਜਿਹੜੀ ਸਲੀਵਸ ਤੇ ਤੇ ਸੇਮ ਐਮਬ੍ਰੋਇਡਰੀ ਇਹਦੀ ਬਾਟਮ ਤੇ ਆਊਗੀ। ਇਹਦੇ ਨਾਲ ਵੀ ਆਪਾਂ ਬਹੁਤ ਸੋਹਣਾ ਪਿਓਰ ਔਰਗੈਂਜਾ ਦਾ ਵਿਦ ਲੇਸਸ ਆਪਾਂ ਦੁਪੱਟਾ ਰੈਡੀ ਕੀਤਾ।
ਠੀਕ ਹੈ ਜੀ।
ਇਹ ਜਿਹੜੇ ਹੈਂਡ ਵਰਕ ਦੇ ਨੀਡਲ ਵਰਕ ਦੇ ਸੂਟਸ ਨੇ, ਇਹ ਤੁਹਾਨੂੰ ਚੌਵੀ ਪੱਚੀ ਸੌ ਦੀ ਰੇਂਜ ਵਿੱਚ ਮਿਲ ਜਾਣਗੇ। ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਜਿਹੜਾ ਹੈਗਾ ਗਾ ਮਤਲਬ ਨੀਡਲ ਵਰਕ ਦੇ ਜਿਹੜੇ ਪ੍ਰਾਈਸ ਨੇ ਉਹ ਮਤਲਬ ਪੰਦਰਾਂ ਸੌ ਦੋ ਹਜ਼ਾਰ ਤੁਹਾਨੂੰ ਕੀ ਹੈ ਇਕੱਲੇ ਵਰਕ ਦਾ ਲੈ ਰਹੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਸੀਂ ਤੁਹਾਨੂੰ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਜਿਹੜਾ ਹੈਗਾ with fabric tie and dye ਕਰਵਾ ਕੇ, ਮਤਲਬ ਵਿਦ ਦੁਪੱਟਾ ਵਿਦ ਲੇਸਸ ਅਸੀਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਪ੍ਰੋਪਰ।
ਮਤਲਬ ਟੋਟਲ ਸੂਟ ਦੇ ਦੋਗੇ ਜੀ ਇੰਨੇ 'ਚ?
ਹਾਂਜੀ, ਹੁਣ ਅਸੀਂ ਤੁਹਾਨੂੰ ਜਿਹੜੀ ਆਪਣੀ ਹੈਂਡ ਵਰਕਸ ਦੇ ਸੂਟ ਦੀ ਕਲੈਕਸ਼ਨ ਦਿਖਾਵਾਂਗੇ।
ਹਾਂਜੀ। ਹਾਂਜੀ।
ਤੁਸੀਂ ਪਹਿਲਾ ਸੂਟ ਸਾਡਾ ਚੈੱਕ ਕਰ ਸਕਦੇ ਹੋ। ਇਹ ਸਾਨੂੰ ਨਾ ਕਸਟਮਰ ਨੇ ਵੀਡੀਓ ਭੇਜੀ ਸੀ, ਮਤਲਬ ਉਹਨਾਂ ਦੇ ਅਕੋਰਡਿੰਗ, ਉਹਨਾਂ ਦੀ ਚੋਇਸ ਦੇ ਅਕੋਰਡਿੰਗ ਆਪਾਂ ਸੂਟ ਰੈਡੀ ਕਰਵਾਉਣਾ ਸੀ। ਉਹਨਾਂ ਨੇ ਪਹਿਲਾਂ ਬਾਜ਼ਾਰ ਵਿੱਚ ਸਾਰੇ ਕਿਤੇ ਰੇਟ ਪਤਾ ਕੀਤਾ, ਮਤਲਬ ਇਹ ਵਾਲੇ ਸੂਟ ਦੇ ਜਿਹੜੇ ਇਕੱਲੇ ਵਰਕ ਦਾ ਪ੍ਰਾਈਸ ਦੋ ਹਜ਼ਾਰ ਪੱਚੀ ਸੌ ਦੱਸ ਰਹੇ ਸੀਗੇ।
ਠੀਕ ਹੈ ਜੀ। ਹਾਂਜੀ। ਇਕੱਲਾ ਵਰਕ ਜੀ?
ਹਾਂਜੀ, ਇਕੱਲੇ ਵਰਕ ਦਾ।
ਠੀਕ ਹੈ ਜੀ।
ਆਪਾਂ ਜਿਹੜਾ ਹੈਗਾ ਪੂਰਾ ਸੂਟ ਹੀ ਕਸਟਮਰ ਨੂੰ ਮਤਲਬ ਪੱਚੀ ਸੌ ਦੇ ਵਿੱਚ ਰੈਡੀ ਕਰਕੇ ਦਿੱਤਾ।
ਠੀਕ ਹੈ ਜੀ।
ਹਾਂਜੀ,
ਲਓ ਜੀ। ਹਾਂਜੀ।
ਇਹ ਵਾਲਾ ਜਿਹੜਾ ਸੂਟ ਸੀਗਾ ਇਹ ਤਾਂ ਆਪਾਂ ਕਸਟਮਰ ਦੀ ਜਿਹੜੀ ਚੋਇਸ ਦੇ ਅਕੋਰਡਿੰਗ ਰੈਡੀ ਕੀਤਾ ਸੀ। ਇੱਕ ਆਹ ਵਾਲਾ ਸੂਟ ਆਪਾਂ ਇਹ ਵਾਲੇ ਸੇਮ ਡਿਜ਼ਾਈਨਿੰਗ ਦੇ ਵਿੱਚ ਆਪਣੇ ਬੁਟੀਕ ਲਈ ਰੈਡੀ ਕੀਤਾ, ਤੁਸੀਂ ਚੈੱਕ ਕਰ ਸਕਦੇ ਹੋ।
ਲਓ ਜੀ।
ਆਹ ਵਾਲੀ ਜਿਹੜੀ ਵਰਕ, ਮਤਲਬ ਆਹ ਵਾਲਾ ਜਿਹੜਾ ਵਰਕ ਹੈਗਾ ਇਹ ਵਾਲਾ ਇਹਦੀ ਬਾਜੂ ਤੇ ਦਿੱਤਾ ਹੋਇਆਗਾ, ਇਹ ਵਾਲਾ ਜਿਹੜਾ ਹੈਗਾ ਇਹਦੇ ਘੇਰੇ ਤੇ, ਆਹ ਵਾਲੀ ਡਿਜ਼ਾਈਨਿੰਗ ਇਹਦੀ ਨੈਕ ਤੇ ਹੈ।
ਠੀਕ ਹੈ ਜੀ। ਮੰਨ ਲਓ ਸੇਮ ਹੀ ਹੈ ਜੀ, ਹੈ ਨਾ ਜੀ?
ਹਾਂਜੀ, ਇਹਦੇ ਨਾਲ ਮਤਲਬ ਇਹ ਸ਼ਾਰਟ ਕੁੜਤੀ ਵਿਦ ਸ਼ਰਾਰਾ ਜਾਂ ਲਹਿੰਗਾ ਆਪਾਂ ਬਣਾਉਣਾ ਤਾਂ ਬਹੁਤ ਸੋਹਣੀ ਡਰੈਸ ਰੈਡੀ ਹੁੰਦੀ ਆ ਆਪਣੀ।
ਠੀਕ ਹੈ ਜੀ।
ਨੈਕਸਟ ਸੂਟ ਤੁਸੀਂ ਸਾਡਾ ਦੇਖ ਸਕਦੇ ਹੋ, ਇਹ ਆਪਾਂ ਨਾ ਡਬਲ ਟੋਨ ਸਿਲਕ ਦੇ ਉੱਤੇ ਰੈਡੀ ਕੀਤਾ। ਇਹਦੇ ਵਿੱਚ ਮਤਲਬ ਮਹਿਰੂਨ ਕਲਰ ਦੇ ਵਿੱਚ ਰੈਡੀ ਕੀਤਾ। ਆਹ ਵਾਲੀ ਐਮਬ੍ਰੋਇਡਰੀ ਹੈ ਜਿਹੜੀ, ਇਹ ਵਾਲੀ ਇਹਦੀ ਨੈਕ ਤੇ ਹੈ, ਇਹ ਵਾਲੀ ਜਿਹੜੀ ਇਹਦੀ ਘੇਰੇ ਤੇ ਦਿੱਤੀ ਹੋਈ ਹੈ। ਸੇਮ ਹੀ ਵਰਕ ਜਿਹੜਾ ਹੈਗਾ ਇਹਦੀ ਬਾਜੂ ਤੇ ਦਿੱਤਾ ਹੋਇਆ।
ਠੀਕ ਆ ਜੀ।
ਇਹ ਵਾਲਾ ਜਿਹੜਾ ਹੈਗਾ ਮਤਲਬ ਬਾਜ਼ਾਰ ਦੇ ਵਿੱਚ ਤੁਸੀਂ ਵਰਕ ਦਾ ਰੇਟ ਹੀ ਪਤਾ ਕਰੋ, ਦੋ ਹਜ਼ਾਰ ਤੋਂ ਘੱਟ ਨਹੀਂ ਤੁਹਾਨੂੰ ਕੋਈ ਦਿੰਦਾ।
ਹਾਂਜੀ। ਓਕੇ।
ਮਤਲਬ ਅਸੀਂ ਜਿਹੜਾ ਇਹ ਵਾਲਾ ਵਰਕ ਆ, ਤੁਸੀਂ ਸਾਡੇ ਤੋਂ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ, ਅਸੀਂ ਸਿਰਫ ਤੁਹਾਨੂੰ ਤੇਰਾਂ ਚੌਦਾਂ ਸੌ ਦੀ ਰੇਂਜ ਦੇ ਵਿੱਚ ਇਹ ਵਾਲਾ ਵਰਕ ਕਰਵਾ ਕੇ ਦੇਵਾਂਗੇ।
ਠੀਕ ਆ ਜੀ।
ਫੁੱਲੀ ਹੈਂਡ ਵਰਕ ਆ, ਤੁਸੀਂ ਨੇੜੇ ਤੋਂ ਵਰਕ ਚੈੱਕ ਕਰ ਸਕਦੇ ਹੋ।
ਲਓ ਜੀ। ਬਾਕੀ ਇੱਕ ਵਾਰ ਨਾ ਭੈਣਾਂ ਦਾ ਨਾ ਤੁਸੀਂ ਕੰਮ ਕਰਕੇ ਦੇਖੋ, ਸੂਟ ਕਰਾ ਕੇ ਦੇਖੋ ਨਾ, ਕਿਉਂਕਿ ਪਤਾ ਫੇਰ ਹੀ ਲੱਗਦਾ ਹੁੰਦਾ ਹੈ ਨਾ ਭੈਣੇ।
ਹਾਂਜੀ
ਤੁਸੀਂ ਭੈਣਾਂ ਦਾ ਕੰਮ ਦੇਖੋ, ਕੰਮ ਬਹੁਤ ਵਧੀਆ।
ਹਾਂਜੀ ਬਾਕੀ ਜੇ ਤੁਹਾਨੂੰ ਮਤਲਬ ਸ਼ਾਪ ਤੇ ਤੁਹਾਡੇ ਤੋਂ ਨਹੀਂ ਵੀ ਆਇਆ ਜਾਂਦਾ, ਤਾਂ ਮਤਲਬ ਤੁਸੀਂ ਸਾਡੇ ਤੋਂ ਜਿਹੜਾ ਆਨਲਾਈਨ ਆਰਡਰ ਦੇ ਕੇ, ਆਨਲਾਈਨ ਸ਼ਾਪਿੰਗ ਕਰਕੇ, ਮਤਲਬ ਅਸੀਂ ਤੁਹਾਡੇ ਘਰੇ ਬੈਠੇ ਸੂਟ ਪਹੁੰਚਾਵਾਂਗੇ।
ਹਾਂਜੀ ਹਾਂਜੀ। ਠੀਕ ਆ ਜੀ। ਹਾਂਜੀ।
ਨੈਕਸਟ ਸੂਟ ਵੀ ਜਿਹੜਾ ਹੈਗਾ ਆਪਾਂ ਹੌਟ ਪਿੰਕ ਕਲਰ ਦੇ ਵਿੱਚ ਰੈਡੀ ਕੀਤਾ। ਇਹਦੇ ਵਿੱਚ ਬੀ ਸ਼ੇਪ ਦੇ ਵਿੱਚ ਨੈਕ ਬਣਿਆ ਹੋਇਆ। ਇਹਦੇ ਵਿੱਚ ਜਿਹੜਾ ਘੇਰੇ ਦੇ ਉੱਪਰ ਜਿਹੜਾ ਮੋਰਨੀਆਂ ਵਾਲੀ ਡਿਜ਼ਾਈਨਿੰਗ ਬਣੀ ਹੋਈ ਹੈ, ਸੇਮ ਜਿਹੜੀ ਹੈਗੀ ਇਹ ਇਹਦੇ ਫਰੰਟ ਤੇ ਆਊਗੀ, ਸੇਮ ਡਿਜ਼ਾਈਨਿੰਗ ਇਹਦੀ ਬੈਕ ਤੇ ਵੀ ਆਊਗੀ।
ਓਕੇ ਜੀ।
ਆਹ ਵਾਲੀ ਡਿਜ਼ਾਈਨਿੰਗ ਇਹਦੀ ਬਾਜੂ ਤੇ ਆ, ਸੇਮ ਮੋਰਨੀਆਂ ਹੀ ਇਹਦੀ ਬਾਟਮ ਤੇ ਬਣੀਆਂ ਹੋਈਆਂ।
ਇਹ ਵੀ ਹੈਂਡ ਵਰਕ ਆ ਜੀ ਸਾਰਾ?
ਹਾਂਜੀ ਹਾਂਜੀ ਇਹ ਵੀ ਫੁੱਲੀ ਹੈਂਡ ਵਰਕ ਹੈ। ਇਹ ਵਾਲਾ ਸੂਟ ਤੁਸੀਂ ਮਤਲਬ ਬਾਜ਼ਾਰ ਦੇ ਵਿੱਚ ਇਹਦਾ ਵਰਕ ਦਾ ਪ੍ਰਾਈਸ ਹੀ ਪਤਾ ਕਰ ਲਓ, ਅਸੀਂ ਸਿਰਫ ਪੱਚੀ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਰੈਡੀ ਕਰਕੇ ਦੇਵਾਂਗੇ With fabric.
ਲਓ ਜੀ। ਠੀਕ ਆ ਜੀ। With fabric.
ਹਾਂਜੀ।
ਠੀਕ ਆ ਜੀ। ਹਾਂਜੀ।
ਨੈਕਸਟ ਸੂਟ ਹੈ ਜਿਹੜਾ ਆਪਾਂ ਸ਼ਿਮਰ ਦੇ ਉੱਪਰ ਰੈਡੀ ਕੀਤਾ ਹੋਇਆ। ਤੁਸੀਂ ਹੈਂਡ ਵਰਕ ਜਿਹੜਾ ਹੈਗਾ ਇਹਦਾ ਚੈੱਕ ਕਰ ਸਕਦੇ ਹੋ। ਮਤਲਬ ਜਿਹੜੇ ਸਾਡੇ ਹੈਂਡ ਵਰਕ ਦੇ ਸਟਾਰਟਿੰਗ ਪ੍ਰਾਈਸ ਉਹ ਜਿਹੜੇ ਹੈਗੇ ਸੱਤ ਅੱਠ ਸੌ ਤੋਂ ਸਟਾਰਟ ਹੋ ਜਾਂਦੇ ਆ।
ਲਓ ਜੀ।
ਮਤਲਬ ਇੰਨੇ ਵਿੱਚ ਤੁਹਾਨੂੰ ਕੋਈ ਮਸ਼ੀਨ ਵਰਕ ਵੀ ਨਹੀਂ ਕਰਕੇ ਦਿੰਦਾ ਜਿੰਨੇ ਵਿੱਚ ਸਾਡੇ ਮਤਲਬ ਹੈਂਡ ਵਰਕ ਦੇ ਮਤਲਬ ਪ੍ਰਾਈਸ ਸਟਾਰਟ ਨੇ।
ਹਾਂਜੀ। ਠੀਕ ਆ ਜੀ।
ਤਾਂ ਮਤਲਬ ਤੁਸੀਂ ਜਿੰਨੇ ਦੇ ਵਿੱਚ ਮਤਲਬ ਤੁਸੀਂ ਬਾਜ਼ਾਰ ਤੋਂ ਸੂਟ ਬਾਏ ਕਰਦੇ ਹੋ, ਪਲੇਨ ਫੈਬਰਿਕ ਬਾਏ ਕਰਦੇ ਹੋ, ਓਨੇ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਹੈਗਾ with fabric and work provide ਕਰਾਂਗੇ।
ਹਾਂਜੀ। ਠੀਕ ਆ ਜੀ।
ਇੱਕ ਵਾਰ ਤੁਸੀਂ ਸਾਡੇ ਤੋਂ ਮਤਲਬ ਸੂਟ ਰੈਡੀ ਕਰਵਾ ਕੇ ਦੇਖੋ।
ਮਤਲਬ ਸੱਤ ਅੱਠ ਸੌ ਤੋਂ ਇਹ ਇਹ ਵਰਕ ਦਾ ਪ੍ਰਾਈਸ ਸ਼ੁਰੂ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਠੀਕ। ਲਓ ਜੀ, ਬਾਕੀ ਤੁਸੀਂ ਵਰਕ ਸਾਰਾ ਚੈੱਕ ਕਰ ਸਕਦੇ ਹੋ ਨਾ। ਬਾਕੀ ਉਹੀ ਗੱਲ ਹੈ ਭੈਣੇ, ਆਪਾਂ ਪਹਿਲਾਂ ਵੀ ਕਿਹਾ ਨਾ ਵੀ ਇੱਕ ਵਾਰ ਕੰਮ ਕਰਵਾ ਕੇ ਦੇਖੋ ਨਾ।
ਹਾਂਜੀ ਹਾਂਜੀ ਹਾਂਜੀ
ਹਾਂਜੀ।
ਨੈਕਸਟ ਸੂਟ ਹੈ ਜਿਹੜਾ ਆਪਣਾ ਸ਼ਿਮਰ ਦੇ ਵਿੱਚ ਬਣਿਆ ਹੋਇਆ। ਇਹ ਵਾਲੀ ਇਹਦੀ ਨੈਕ ਤੇ ਐਮਬ੍ਰੋਇਡਰੀ ਹੈ।
ਠੀਕ ਆ ਜੀ।
ਇਹਦਾ ਤੁਸੀਂ ਘੇਰਾ ਵੀ ਚੈੱਕ ਕਰ ਸਕਦੇ ਹੋ। ਫੁੱਲੀ ਹੈਂਡ ਵਰਕ ਨਾਲ ਆਪਾਂ ਜਿਹੜਾ ਵਰਕ ਕੀਤਾ ਹੋਇਆਗਾ।
ਹਾਂਜੀ।
ਇਹ ਵਾਲਾ ਜਿਹੜਾ ਹੈਗਾ ਵਰਕ ਇਹਦੀਆਂ ਸਲੀਵਸ ਤੇ ਆਊਗਾ, ਸੇਮ ਹੀ ਵਰਕ ਇਹਦੀ ਬਾਟਮ ਤੇ ਆਊਗਾ।
ਠੀਕ ਆ ਜੀ।
ਬਹੁਤ ਸੋਹਣਾ ਇਹਦੇ ਨਾਲ ਆਪਾਂ ਪੇਂਟ ਵਾਲਾ ਦੁਪੱਟਾ ਰੈਡੀ ਕਰਵਾਇਆਗਾ।
ਲਓ ਜੀ, ਆਹ ਦੁਪੱਟਾ ਆ ਗਿਆ। ਇੱਕ ਭੈਣੇ ਹੋਰ ਗੱਲ, ਜੇ ਮੰਨ ਲਾ ਕਿਸੇ ਕਸਟਮਰ ਨੇ ਸੂਟ ਰੈਡੀ ਕਰਵਾਉਣਾ, ਉਹਨੂੰ ਕਿੰਨੇ ਕੁ ਟਾਈਮ 'ਚ ਸੂਟ ਮਿਲ ਜੂਗਾ ਹੈਂਡ ਵਰਕ ਵਾਲਾ?
ਹਾਂਜੀ, ਮਤਲਬ ਹੈਂਡ ਵਰਕ ਦਾ ਸੂਟ ਤੁਹਾਨੂੰ ਅਸੀਂ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਰੈਡੀ ਕਰਕੇ ਦੇਵਾਂਗੇ।
ਮੈਕਸੀਮਮ ਪੰਦਰਾਂ ਦਿਨ ਮੰਨ ਲਈਏ ਆਪਾਂ ਨਾ।
ਹਾਂਜੀ, ਮੈਕਸਿਮਮ ਪੰਦਰਾਂ ਡੇਜ਼ ਦੇ ਵਿੱਚ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਸੂਟ।
ਠੀਕ ਆ ਜੀ। ਮਤਲਬ ਜੇ ਕਿਸੇ ਨੇ ਫੈਬਰਿਕ ਵੀ ਥੋਤੋਂ ਲੈਣਾ, ਸਾਰਾ ਕੁਛ ਥੋਤੋਂ ਲੈਣਾ ਮਤਲਬ।
ਹਾਂਜੀ ਹਾਂਜੀ ਵਿਦ ਫੈਬਰਿਕ ਸਾਰਾ ਕੁਝ ਵਰਕ ਕਰਕੇ, ਵਿਦ ਸਟਿਚਿੰਗ ਸਾਰਾ ਕੁਝ ਅਵੇਲੇਬਲ ਹੈ, ਤੁਹਾਨੂੰ ਸਾਰਾ ਪ੍ਰੋਪਰ ਰੈਡੀ ਕਰਕੇ ਦੇਵਾਂਗੇ ਸੂਟ।
ਠੀਕ ਹੈ ਜੀ। ਮਤਲਬ ਪੰਦਰਾਂ ਦਿਨ ਤੁਸੀਂ ਰੈਡੀ ਕਰਕੇ ਦੇ ਦੋਗੇ?
ਹਾਂਜੀ ਹਾਂਜੀ
ਠੀਕ ਆ ਜੀ। ਇਹ ਦੁਪੱਟਾ ਆ ਗਿਆ ਜੀ।
ਹਾਂਜੀ
ਲਓ ਜੀ, ਇਹ ਦੁਪੱਟਾ।
ਪੇਂਟ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ ਦੁਪੱਟੇ ਦੇ ਵੀ।
ਠੀਕ ਆ ਜੀ। ਹਾਂਜੀ।
ਨੈਕਸਟ ਜਿਹੜਾ ਸੂਟ ਹੈਗਾ ਆਪਣਾ ਆਫ ਵਾਈਟ ਦੇ ਕਲਰ ਦੇ ਵਿੱਚ ਆ, ਪਿਓਰ ਔਰਗੈਂਜਾ ਦਾ। ਨੈਕ ਤੇ ਇਹਦੀ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹ ਵਾਲੀ ਐਮਬ੍ਰੋਇਡਰੀ ਜਿਹੜੀ ਇਹਦੀ ਸਲੀਵਸ ਤੇ ਆਊਗੀ। ਇਹਦੇ ਨਾਲ ਆਪਾਂ ਜਿਹੜੀ ਹੈਗੀ ਹੈਗੀ ਖੀਨ ਖਾਬ ਦੀ ਬਾਟਮ ਲਾਈ ਆ ਵਿਦ Hand work.
ਠੀਕ ਆ ਜੀ। ਠੀਕ ਆ ਜੀ।
ਇਹ ਵਾਲਾ ਸੂਟ ਵੀ ਤੁਸੀਂ ਸਾਡੇ ਤੋਂ ਮਤਲਬ ਹਜ਼ਾਰ ਗਿਆਰਾਂ ਸੌ ਦੇ ਵਿੱਚ ਇਹ ਵਾਲਾ ਵਰਕ ਕਰਵਾ ਸਕਦੇ ਹੋ।
ਠੀਕ ਆ ਜੀ।
ਹਾਂਜੀ।
ਨੈਕਸਟ ਸੂਟ ਹੈ ਜਿਹੜਾ ਅਸੀਂ ਰਸਟ ਕਲਰ ਦੇ ਵਿੱਚ ਪਿਓਰ ਸ਼ਿਮਰ ਤੇ ਰੈਡੀ ਕੀਤਾ ਹੋਇਆ। ਜਿਹੜੇ ਇਹਦੀ ਤੁਸੀਂ ਸ਼ਰਟ ਦੇ ਜਿਹੜਾ ਫਰੰਟ ਚੈੱਕ ਕਰ ਸਕਦੇ ਹੋ, ਫੁੱਲੀ ਐਮਬ੍ਰੋਇਡਰ ਹੈ।
ਹਾਂਜੀ। ਲਓ ਜੀ।
ਇਹ ਵਾਲਾ ਜਿਹੜਾ ਵਰਕ ਹੈ ਇਹਦਾ ਜਿਹੜਾ ਹੈਗਾ ਸਲੀਵਸ ਤੇ ਆਊਗਾ।
ਠੀਕ ਆ ਜੀ।
ਇਹ ਵਾਲਾ ਜਿਹੜਾ ਹੈਗਾ ਤੁਸੀਂ ਸਾਡੇ ਤੋਂ ਇਹਦੇ ਨਾਲ ਬਾਟਮ ਵੀ ਰੈਡੀ ਕਰਵਾ ਸਕਦੇ ਹੋ, ਵਿਦ ਲਹਿੰਗਾ ਜਾਂ ਕੋਈ ਵੀ ਡਰੈਸ ਵੀ ਬਣਵਾ ਸਕਦੇ ਹੋ। ਇਹ ਵਾਲੀ ਅਸੀਂ ਸ਼ਰਟ ਰੈਡੀ ਕੀਤੀ ਹੈ। ਜਿਹੜਾ ਹੈਂਡ ਵਰਕ ਆ ਅਸੀਂ ਆਪਣੇ ਖੁਦ ਦੇ ਕਾਰੀਗਰਾਂ ਤੋਂ ਆਪਦੀ ਨਿਗਰਾਨੀ ਹੇਠ ਕਰਾਉਣੇ ਆ।
ਠੀਕ ਹੈ ਜੀ।
ਕੋਈ ਵੀ ਤੁਹਾਨੂੰ ਇਹ ਨਹੀਂ ਵੀ ਅਸੀਂ ਬਾਜ਼ਾਰ ਚੋਂ ਮਤਲਬ ਕੋਈ ਵੀ ਸੂਟ ਮਸ਼ੀਨ ਵਰਕ ਦਾ ਜਾਂ ਉਹਦੇ ਉੱਤੇ ਹੈਂਡ ਵਰਕ ਕਰਵਾਤਾ, ਫੁੱਲੀ ਹੈਂਡ ਵਰਕ ਹੈ ਜਿਹੜਾ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ।
ਹਾਂਜੀ। ਹਾਂਜੀ ਹਾਂਜੀ। ਲਓ।
ਇਹ ਵਾਲੀ ਜਿਹੜੀ ਸ਼ਰਟ ਹੈ ਵੀ ਤੁਹਾਨੂੰ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਅਸੀਂ ਰੈਡੀ ਕਰਕੇ ਦੇਵਾਂਗੇ। ਇਹਦੇ ਨਾਲ ਵਿਦ ਤੁਸੀਂ ਬਾਟਮ ਵੀ ਕਰਵਾ ਸਕਦੇ ਹੋ, ਵਿਦ ਲਹਿੰਗਾ, ਸ਼ਰਾਰਾ, ਕੁਝ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ।
ਤੁਸੀਂ ਵਰਕ ਦੀ ਸਫਾਈ ਹੈ ਜਿਹੜੀ ਉਹ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ।
ਇਲਾਵਾ ਤੁਹਾਨੂੰ ਸਾਡੇ ਕੋਲ ਜਿਹੜੀ ਹੈਗੀ ਹੈਗੀ ਕਾਟਨ ਦੇ ਸੂਟਸ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀ ਮਿਲੂਗੀ। ਤੁਸੀਂ ਸਾਡੇ ਕੋਲੋਂ ਪ੍ਰਿੰਟਡ ਸੂਟ ਮਤਲਬ ਵਿਦ ਦੁਪੱਟਾ ਆਲ ਓਵਰ ਜਾਂ ਮਤਲਬ ਮੈਚਿੰਗਸ ਕਿਸੇ ਵੀ ਤਰ੍ਹਾਂ ਦੇ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਵਾਲੇ ਸੂਟਸ ਵੀ ਅਸੀਂ ਤੁਹਾਨੂੰ ਘਰੇ ਬੈਠੇ ਪਹੁੰਚਾਵਾਂਗੇ।
Okay okay.
ਇਹਦੀ ਵੀ ਜਿਹੜੀ ਹੈਗੀ ਡਿਲੀਵਰੀ ਤੁਹਾਨੂੰ ਆਨਲਾਈਨ ਕਰਾਂਗੇ।
ਠੀਕ ਹੈ ਜੀ।
ਸਕਦੇ ਹੋ ਸਾਡੇ ਕੋਲ ਜਿਹੜੀ ਹੈਗੀ ਪ੍ਰਿੰਟਡ ਸੂਟਸ ਦੀ ਬਹੁਤ ਜ਼ਿਆਦਾ ਕਲੈਕਸ਼ਨ ਹੈਗੀ ਹੈਗੀ।
ਹਾਂਜੀ।
ਇਹ ਵਾਲੇ ਜਿਹੜੇ ਸੂਟਸ ਬਾਏ ਕਰਨ ਲਈ ਤੁਸੀਂ ਸਾਡੇ ਕੋਲ ਕਿੱਥੇ ਪਹੁੰਚਣਾ? ਗੁਰੂ ਤੇਗ ਬਹਾਦਰ ਮਾਰਕੀਟ, ਭੁੱਚੋ ਮੰਡੀ, ਬਠਿੰਡਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਇੱਧਰ ਵੀ ਤੁਸੀਂ ਸਾਡੇ ਕੋਲ ਜਿਹੜਾ ਹੈਗਾ ਸੂਟਸ ਦਾ ਸਟਾਕ ਚੈੱਕ ਕਰ ਸਕਦੇ ਹੋ।
ਹਾਂਜੀ ਭੈਣੇ। ਹਾਂਜੀ।
ਇਹ ਵਾਲਾ ਸੂਟ ਹੈ ਜਿਹੜਾ ਅਸੀਂ ਕਿਸੇ ਕਸਟਮਰ ਦਾ ਰੈਡੀ ਕਰਕੇ ਦਿੱਤਾ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਇਹਦੀ ਨੈਕ ਤੇ ਡਿਜ਼ਾਈਨਿੰਗ ਬਣਾਈ ਹੈ ਕਸਟਮਰ ਦੀ ਚੋਇਸ ਦੇ ਅਕੋਰਡਿੰਗ।
ਠੀਕ ਹੈ ਜੀ।
ਇਹਦੇ ਜਿਹੜੀ ਹੈਗੀ ਆਹ ਵਾਲੀ ਡਿਜ਼ਾਈਨਿੰਗ ਆਪਾਂ ਬਾਟਮ ਤੇ ਬਣਵਾਈ ਹੈ। ਤੁਸੀਂ ਸਾਡੇ ਤੋਂ ਮਤਲਬ ਵਰਕ ਤੋਂ ਇਲਾਵਾ ਕੋਈ ਲੈਸਸ ਵਗੈਰਾ ਲਗਾ ਕੇ ਵੀ ਡਿਜ਼ਾਈਨਿੰਗ ਨਾਲ ਤਿਆਰ ਕਰਵਾ ਸਕਦੇ ਹੋ ਸੂਟ ਇਹ ਵਾਲੇ।
ਹਾਂਜੀ। ਹਾਂਜੀ, ਬਾਕੀ ਭੈਣਾਂ ਦਾ ਨੰਬਰ ਜਿਹੜਾ ਸਕਰੀਨ 'ਤੇ ਚੱਲਦਾ ਨਾ, ਤੁਸੀਂ ਕੋਈ ਵੀ ਮਤਲਬ ਗੱਲਬਾਤ ਕਰਨੀ ਹੈ ਜਾਂ ਕੋਈ ਆਰਡਰ ਦੇਣਾ ਜਾਂ ਕੋਈ ਸੂਟ ਬਾਰੇ ਕੋਈ ਵੀ ਮਤਲਬ ਜਾਣਕਾਰੀ ਲਓ, ਭੈਣਾਂ ਨਾਲ ਗੱਲ ਕਰ ਸਕਦੇ ਹੋ ਨਾ ਭੈਣੇ।
ਹਾਂਜੀ ਹਾਂਜੀ ਹਾਂਜੀ
ਅਤੇ ਬਾਕੀ ਭੈਣੇ ਮੈਕਸੀਮਮ ਪੰਦਰਾਂ ਕੁ ਦਿਨਾਂ 'ਚ ਆਪਾਂ ਸੂਟ ਦੇ ਦਾਂਗੇ, ਹੈ ਨਾ?
ਹਾਂਜੀ ਹਾਂਜੀ ਪੰਦਰਾਂ ਦਿਨ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਹੈਗਾ ਸੂਟ ਰੈਡੀ ਕਰਕੇ ਦੇਵਾਂਗੇ। ਇਹ ਵਾਲੇ ਸੂਟਸ ਨੂੰ ਤੁਸੀਂ ਰੈਡੀ ਕਰਵਾਉਣ ਲਈ ਜਾਂ ਤਾਂ ਸਾਡੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਨਹੀਂ ਜਿਹੜੀ ਹੈਗੀ ਸਾਡੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ।
ਠੀਕ ਹੈ ਜੀ। ਅਤੇ ਸ਼ੋਪ ਦਾ ਭੈਣੇ ਇੱਕ ਵਾਰ ਐਡਰੈਸ ਬੋਲ ਦਿਓ।
ਮਾਨ ਫੈਸ਼ਨ ਬੁਟੀਕ, ਭੁੱਚੋ ਮੰਡੀ, ਬਠਿੰਡਾ।
ਠੀਕ ਹੈ ਜੀ।
ਕੰਟੈਕਟ ਨੰਬਰ ਜਿਹੜਾ ਸਕਰੀਨ ਤੇ ਆ ਰਿਹਾ, ਤੁਸੀਂ ਉਹਦੇ ਤੇ ਸਾਨੂੰ ਕੰਟੈਕਟ ਕਰਕੇ ਸੂਟਸ ਦਾ ਆਰਡਰ ਦੇ ਸਕਦੇ ਹੋ।
ਠੀਕ ਹੈ ਭੈਣੇ।
ਹਾਂਜੀ ਹਾਂਜੀ, ਗੁਰੂ ਤੇਗ ਬਹਾਦਰ ਮਾਰਕੀਟ, ਭੁੱਚੋ ਮੰਡੀ।
ਗੁਰੂ ਤੇਗ ਬਹਾਦਰ ਮਾਰਕੀਟ ਪੈ ਜਾਂਦੀ ਨਾ, ਅਤੇ ਇਹ ਗੁਰੂ ਤੇਗ ਬਹਾਦਰ ਮਾਰਕੀਟ ਦੇ ਵਿੱਚ ਭੈਣਾਂ ਦੀ ਇਹਨਾਂ ਦੀ ਸ਼ੋਪ ਪੈ ਜਾਂਦੀ ਆ। ਬਾਕੀ ਤੁਹਾਡੇ ਨਾਲ ਆਪਾਂ ਕੰਟੈਕਟ ਨੰਬਰ ਸਾਰੇ ਸ਼ੇਅਰ ਕਰਤੇ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਤੀ ਹੈ ਨਾ ਇੱਧਰ।